ਤਿੰਨ ਬੱਚੇ, ਚਾਰ ਹੈਗੇ ਆ, ਦੋ ਤਿੰਨ ਮੁੱਕ ਗਿਆ, ਇੱਕ ਰਹਿ ਗਿਆ।
ਇੰਨੇ ਮਾੜੇ ਹਾਲਾਤ ਹੈ।
ਮਸੇ ਹੁਣ ਇੱਥੇ ਟੁਰ ਤੇ ਜਾਵੀਦਾ। ਉਹ ਪਸ਼ੂ ਖੜੇ, ਉਹ ਪਛਾਵੜੇ ਖੜੇ ਨੇ, ਆ ਵੇਖ।
ਚਾਰ ਚੁਫੇਰੇ ਘਰ ਦੇ ਪਾਣੀ ਆ, ਹਨਾ?
ਚਾਰ ਚੁਫੇਰੇ।
ਤਾਂ ਤੁਸੀਂ ਦੇਖੋਗੇ ਚਾਰ ਚੁਫੇਰੇ ਪਾਣੀ ਆ, ਹਨਾ?
ਉਧਰ ਜਾ ਕੇ ਕਮਰਿਆਂ ਦੇ ਅੰਦਰ ਪਾਣੀ ਵੜਿਆ ਖੜਾ ਹੈ। ਆਹ ਵੇਖ ਲਓ, ਉਹ ਪਰਸੋਂ ਚੌਥੇ ਆਇਆ ਸੋਹਣਾ ਸਾਹਿਬ, ਉਹਨੂੰ ਰੋਕਿਆ, ਉਹਨੇ ਇੱਥੇ ਗੱਡੀਆਂ ਰੋਕ ਕੇ ਕਹਿੰਦਾ, "ਆ ਜਾਓ ਜੀ, ਆ ਜਾਓ।" ਉੱਥੇ ਜਾ ਕੇ ਖਬਰਾਂ ਤੇ ਫੋਟੋਆਂ ਲਵਾਉਂਦੇ ਨੇ। ਸਾਡੀ ਤੇ ਇਹ ਹੈਗੀ ਏ ਪ੍ਰਸ਼ਾਸਨ ਤੋਂ ਬੇਨਤੀ, ਸਰਕਾਰ ਨੂੰ ਵੀ ਇਸ ਇਲਾਕੇ 'ਚ ਪਾਣੀ ਛੱਡਣਾ, ਬੇਸ ਇਸ ਤੋਂ ਜ਼ਿਆਦਾ ਛੱਡ ਦੇਣ।
ਆਏ ਨੇ, ਅਸੀਂ ਆਏ ਪੱਲੂ ਲਾਏ ਨੇ, ਕਿਸੇ ਵੀ ਨਹੀਂ ਲਾਏ। ਤੇ ਹੁਣ ਫੋਨ ਕੀਤਾ ਹੈ ਵੀ ਉਹ ਜਿਹੜਾ ਮੁੜ ਪਾਣੀ ਉੱਤੇ ਚੜ੍ਹਿਆ ਜਾਂਦਾ ਹੈ, ਉਹ ਤਾਂ ਪਿੱਛੇ ਵੀ ਰੋਕ ਹੀ ਹੈ ਜੀ।
ਅੱਛਾ, ਸੁਣਦੇ ਆ ਕੰਟਰੋਲ ਰੂਮ ਵਾਲੇ ਕੋਈ ਗੱਲ ਸਰਕਾਰ?
ਕੋਈ ਨਹੀਂ ਅਜੇ, ਕੋਈ ਨਹੀਂ। ਜਿਹੜੇ ਟਰਾਲੀਆਂ ਵਾਲੇ ਉਹ ਨਹੀਂ ਸੁਣਦੇ ਸਾਡੀ।
ਰਾਸ਼ਨ ਵਾਲੇ ਵੀ ਨੇੜੇ ਨਹੀਂ ਆਉਂਦੇ ਇੱਧਰ?
ਨਾ, ਇਹ ਤਾਂ ਕੋਈ ਅਗਾਂਹ ਲੰਘ ਜਾਂਦੇ ਨੇ, ਜਿਹੜੇ ਐਮਐਲਏ ਨੇ ਉਹ ਵੀ ਅਗਾਂਹ ਕੋਈ ਲੰਘ ਗਿਆ, ਕੋਈ ਪਿੱਛੇ ਲੰਘ ਗਿਆ ਬਸ।
ਆਉਂਦੇ ਨੇ ਐਮਐਲਏ ਵੀ?
ਉਹ ਇੱਕੋ ਆਇਆ, ਸੋਹਣਾ ਆਇਆ ਹੈ। ਉਹ ਅਗਾਂਹ ਗਿਆ ਰਿਹਾ ਜੰਗੜ ਬਣੀ।
ਨਹੀਂ, ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦੇ ਵੀ ਸਾਡੀ ਸੱਥਾਂ 'ਚ ਹੀ ਸਰਕਾਰ ਸਰਦੀ ਹੈ, ਅਸੀਂ ਤਾਂ ਪਿੰਡਾਂ 'ਚ ਸਰਕਾਰ ਚਲਾਉਂਦੇ ਆ ਦੇ।
ਹਾਂ, ਉਹ ਤਾਂ ਆਵਣ ਤਾਂ ਭਾਸ਼ਣ ਦਿੰਦੇ ਨੇ, ਆਵਣ ਤਾਂ ਤਾਂ ਹੀ ਪਤਾ ਲੱਗਦਾ ਹੈ।
ਤਾਂ ਬਾਈ, ਕੀ ਸਥਿਤੀ ਹੈ ਜਿਹੜੀ ਇੱਥੋਂ ਦੀ ਬਾਈ ਜੀ?
ਸਾਡੀ ਬਹੁਤ ਜ਼ਿਆਦਾ ਮਾੜੀ ਸਥਿਤੀ ਹੈ ਜੀ। ਤੁਸੀਂ ਵੇਖ ਹੀ ਲਓ ਉਧਰ ਜਾ ਕੇ।
ਚਾਰ ਚੁਫੇਰੇ ਪਾਣੀ ਹੈ, ਹਨਾ?
ਕਮਰਿਆਂ ਦੇ ਅੰਦਰ ਪਾਣੀ ਵੜਿਆ ਖੜਾ ਹੈ। ਆਹ ਵੇਖ ਲਓ, ਉਹ ਪਰਸੋਂ ਚੌਥੇ ਆਇਆ ਸੋਹਣਾ ਸਾਹਿਬ, ਉਹਨੂੰ ਰੋਕਿਆ, ਉਹਨੇ ਇੱਥੇ ਗੱਡੀਆਂ ਰੋਕ ਕੇ ਕਹਿੰਦਾ, "ਆ ਜਾਓ ਜੀ, ਆ ਜਾਓ।" ਉੱਥੇ ਜਾ ਕੇ ਖਬਰਾਂ ਤੇ ਫੋਟੋਆਂ ਲਵਾਉਂਦੇ ਨੇ। ਸਾਡੀ ਤੇ ਇਹ ਹੈਗੀ ਏ ਪ੍ਰਸ਼ਾਸਨ ਤੋਂ ਬੇਨਤੀ, ਸਰਕਾਰ ਨੂੰ ਵੀ ਇਸ ਇਲਾਕੇ 'ਚ ਪਾਣੀ ਛੱਡਣਾ, ਬੇਸ ਇਸ ਤੋਂ ਜ਼ਿਆਦਾ ਛੱਡ ਦੇਣ, ਪਰ ਇੱਕ ਇੱਕ ਪਰਿਵਾਰ ਦਾ ਇਸ ਇਲਾਕੇ ਦਾ ਸਰਕਾਰੀ ਨੌਕਰੀ ਦਿੱਤਾ ਜਾਵੇ, ਕਿਉਂਕਿ ਜਾਂ ਤਾਂ ਉਹਨਾਂ ਨੂੰ ਸਫਾਈ ਕਰਨ ਤੇ ਰੱਖ ਲੈਣ, ਜਿੱਥੇ ਵੀ ਉਹ ਕੰਮ ਕਰਨ ਨੂੰ ਤਿਆਰ ਹੈਗੇ ਨੇ। ਇਹ ਨਾ ਹੋਰ ਪਾਣੀ ਛੱਡੇ ਜਾਵਣ, ਕੋਈ ਦਿੱਕਤ ਨਹੀਂ ਸਾਨੂੰ ਹੈਗੀ, ਅਸੀਂ ਇਹ ਮਾਰਾਂ ਝੱਲ ਜਾਵਾਂਗੇ। ਪਰ ਜਦੋਂ ਸਾਡੀ ਫਸਲ ਹੀ ਖਰਾਬ ਹੋ ਗਈ, ਸਾਡੇ ਕੋਲ ਕੁਝ ਨਹੀਂ ਰਹਿ ਗਿਆ, ਸਾਨੂੰ ਕੋਈ ਸਰਕਾਰੀ ਸੁਵਿਧਾ ਤਾਂ ਦਿੱਤੀ ਜਾਵੇ ਨਾ।
ਕਿੰਨੀ ਫਸਲ ਸੀ ਬਾਈ ਜਿਹੜੀ ਤੁਹਾਡੀ ਡੁੱਬ ਗਈ ਇੱਥੇ?
ਸਾਡੀ ਹੈਗੀ 15 ਕਿੱਲੇ ਜੀ।
ਠੇਕੇ ਤੇ ਸੀ ਕਿ ਆਪਦੀ ਸੀ?
ਕੋਈ ਠੇਕੇ ਸੀ, ਕੋਈ ਆਪਦੀ ਹੈਗੀ ਸੀ ਜੀ, ਕੋਈ ਗਹਿਣੇ ਹੈਗੀ ਸੀ, ਸਭ ਬਰਬਾਦ ਹੋ ਗਈ।
ਸਾਰੀ ਡੁੱਬ ਗਈ?
ਸਭ ਡੁੱਬ ਗਈ। ਤਾਰ ਤੋਂ ਅੰਦਰ ਸੀ 7 ਕਿੱਲੇ, ਉਹ ਵੀ ਪਾਣੀ ਨਾਲ ਡੁੱਬ ਗਈ। ਇੱਥੇ 5 ਕਿੱਲੇ ਸੀ, ਇਹ ਤਾਂ ਅੱਜ 5 ਦਿਨ ਹੋ ਗਏ, ਇਹ ਵੀ ਡੁੱਬ ਚੁੱਕੀ ਹੈ।
ਤੇ ਕੋਈ ਆ ਰਿਹਾ ਹੈ?
ਕੁਛ ਨਾ, ਦੋਨ ਤੁਸੀਂ ਦੇਖੀ ਜਾਂਦੇ ਜੇ ਕੋਈ ਆਇਆ, ਤੁਸੀਂ ਚੱਲ ਕੇ ਆਏ ਜੇ ਭਰਾ, ਹੋਰ ਕੋਈ ਆਇਆ? ਉੱਥੇ ਜਾ ਕੇ ਮੀਡੀਆ ਵਾਲੇ ਖਬਰਾਂ ਦਿੱਤੀ ਜਾਂਦੇ ਨੇ ਜਾਂ ਜੀ ਡੀਸੀ ਮੈਡਮ ਵੀ ਉੱਥੇ ਆ ਕੇ ਚਲੀ ਜਾਂਦੀ, ਉੱਥੇ ਹੀ ਪਤਾ ਨਹੀਂ ਭਾਸ਼ਣ ਕੀ ਦਿੰਦੇ ਨੇ ਕੀ ਨਹੀਂ, ਸਾਨੂੰ ਤਾਂ ਪਤਾ ਨਹੀਂ ਹੈਗਾ। ਅਸੀਂ ਆਪ ਇੱਥੇ ਬੈਠੇ, ਸਾਡੇ ਆ ਬੱਚੇ ਵੇਖ ਲਓ।
ਤਰੇਵੀ ਵਿੱਚ ਨਾ, ਇਹਦੇ ਤੋਂ ਇੱਕ ਛੋਟਾ ਮੁੱਕ ਗਿਆ ਤੇ ਇੱਕ ਵੱਡਾ ਮੁੱਕ ਗਿਆ।
ਮੁੱਕ ਗਿਆ, ਇੱਕੋ ਰਹਿ ਗਿਆ।
ਕਿਸੇ ਸਾਡੀ ਸੁਣਾਈ ਨਹੀਂ ਕੀਤੀ। ਉਹੀ ਹਾਲਾਤ ਹੁਣ ਫਿਰ ਬਣ ਗਏ।
ਸੋਹਣੇ ਨੂੰ ਖਾਸ ਪਤਾ ਹੈ, ਡੀਸੀ ਸਾਹਿਬ ਨੂੰ ਖਾਸ ਪਤਾ ਵੀ ਇਹਨਾਂ ਦਾ ਮੁੰਡਾ ਮੁੱਕਿਆ।
ਆਈ ਜਦੋਂ ਵੱਡਾ ਮੁੱਕਿਆ।
ਕੀ ਗੱਲ ਬਣ ਗਈ ਸੀ?
ਉਹਨੂੰ ਬੁਖਾਰ ਦਾ ਬਹਾਨਾ ਬਣ ਗਿਆ, ਪਾਣੀ ਵੇਖ ਤੇ ਦਿਲ ਛੱਡ ਗਿਆ।
ਐਵੇਂ ਤੇ ਪਲੇਟਾਂ ਜਿਹੀਆਂ ਲੱਗੀਆਂ ਪਏ।
ਕਿਸੇ ਨੇ ਸਾਡੀ ਸਾਥ ਨਹੀਂ ਲਈ।
ਖਬਰ ਲੱਗੀ ਵੀ।
ਫਿਰ ਹੁਣ ਆਹ ਵੇਖੋ ਪਿਛਾਂ ਕੀ ਹਾਲਾਤ ਬਣੇ ਖੜੇ ਨੇ।
ਇੱਧਰ ਵੀ ਵੜਨ ਗਿਆ।
ਆਹ ਵੇਖੋ ਮਕਾਨਾਂ
23 ਦੇ ਵਿੱਚ ਜਦੋਂ ਮਾਰ ਪਈ, ਉਸ ਤੋਂ ਬਾਅਦ ਫਿਰ ਫਸਲ ਬੀਜੀ ਕੋਈ? ਉਸ ਤੋਂ ਬਾਅਦ 23 'ਚ ਵੀ ਮਾਰ ਪਈ ਸੀ।
23 ਚ ਫਿਰ ਉਹ ਕਣਕ ਹੀ ਬੀਜੀ, ਹੋਰ ਕੀ ਬੀਜਣਾ ਸੀ?
ਜੰਗ ਵੇਲੇ ਵੀ ਹਾਲਾਤ ਨਾ ਮਾੜੇ ਹੋਣੇ।
ਜੰਗ ਵਿੱਚ ਵੀ ਬਹੁਤ ਮਾੜੇ ਅੱਗੇ। ਬਸ ਉਦੋਂ ਵੀ ਐਵੇਂ ਹੀ ਹਾਲ ਰਿਹਾ ਜਿਹੜਾ ਹੁਣ।
ਮੁੱਕ ਗਿਆ ਤੇ ਉਹਦਾ ਵੀ ਇਹ ਇੱਕੋ ਉੱਥੇ ਪਸ਼ੂਆਂ ਕੋਲ ਰਿਹਾ ਇਕੱਲਾ ਤੇ ਭੌਂਕਦੇ ਫਿਰ ਪਿੰਡ।
ਮੈਂ ਇਕੱਲਾ। ਬਹੁਤ ਹਾਲਾਤ ਮਾੜੇ ਨੇ।
ਤਾਂ ਬਈ
ਉਦੋਂ 88 ਦੀਆਂ ਗੱਲਾਂ ਕਰਦੇ ਆ ਜੀ, 88 ਦੇ ਵਿੱਚ ਤੁਸੀਂ ਦੇਖਿਆ?
88 ਵਿੱਚ ਤਾਂ
88 ਵਿੱਚ ਤਾਂ ਫਿਰ ਅਸੀਂ ਨਾ 88 ਵਿੱਚ ਅਸੀਂ ਪਿੱਛੇ ਰਹਿੰਦੇ ਸਾਂ।
ਪਿੱਛੇ ਰਹਿੰਦੇ ਸੀ ਨਵੇਂ ਪਿੰਡ।
ਤੇ ਚੰਦ ਘੰਟਿਆਂ 'ਚ ਪਾਣੀ ਆਇਆ ਸੀ ਤੇ ਦੋ ਦਿਨਾਂ 'ਚ ਬਸ ਬਰਬਾਦੀ ਕਰ ਤੇ ਦੱਬ ਵੀ ਗਿਆ ਸੀ ਪਾਣੀ।
ਤੇ ਬੇਬੇ, ਬੜੀ ਮਿਹਨਤ ਦੇ ਨਾਲ ਜਿਵੇਂ ਕੋਠੀ ਬਣਾਈ ਹੋਣੀ ਹੈ।
ਬਣਾਈ, ਬੜੀ ਮਿਹਨਤ ਕਰ ਕਰ ਤੇ ਨਵਾਂ 3 ਰੁਪਏ ਦਿਹਾੜੀ ਕਰਦੇ ਰਹੇ। ਉਹਦੇ ਹੀ ਬੱਚੇ ਛੋਟੇ ਆ, ਤਿੰਨ ਮੇਰੇ ਬੱਚੇ।
ਦਿਹਾੜੀ ਕਰੀ ਹੈ।
ਤੇ ਦੋ, ਤਿੰਨ ਬੱਚੇ, ਚਾਰ ਹੈਗੇ ਆ, ਦੋ ਤਿੰਨ ਮੁੱਕ ਗਿਆ, ਇੱਕ ਰਹਿ ਗਿਆ।
ਇੰਨੇ ਮਾੜੇ ਹਾਲਾਤ ਹੈ।
ਮਸੇ ਹੁਣ ਇੱਥੇ ਟੁਰ ਤੇ ਜਾਵੀਦਾ। ਉਹ ਪਸ਼ੂ ਖੜੇ, ਉਹ ਪਛਾਵੜੇ ਖੜੇ ਨੇ, ਆ ਵੇਖ।
ਚਾਰ ਚੁਫੇਰੇ ਘਰ ਦੇ ਪਾਣੀ ਆ, ਹਨਾ?
ਚਾਰ ਚੁਫੇਰੇ।
ਤਾਂ ਤੁਸੀਂ ਦੇਖੋਗੇ ਬੜੀਆਂ ਭਾਵੁਕ ਜਿਹੜੀਆਂ ਤਸਵੀਰਾਂ ਨੇ। ਤਾਂ ਇਧਰਲੇ ਪਾਸੇ ਚਾਰ ਚੁਫੇਰੇ, ਇਧਰਲੇ ਪਾਸੇ ਡੰਗਰ ਖੜੇ ਨੇ, ਤਾਂ ਇਧਰ ਚਾਰ ਚੁਫੇਰੇ ਸਾਰੇ ਪਾਸੇ ਪਾਣੀ ਹੀ ਪਾਣੀ ਆ, ਤਾਂ ਘਿਰਿਆ ਹੋਇਆ ਘਰ ਹੈ ਇਹ। ਅਸੀਂ ਕੋਸ਼ਿਸ਼ ਕੀਤੀ ਹੈ, ਚਲੋ ਇਹਨਾਂ ਦਾ ਭਰਾਵਾਂ ਦਾ ਦਰਦ ਜਾਣਨ ਦੀ ਕੋਸ਼ਿਸ਼ ਕਰਾਂਗੇ। ਤਾਂ ਇੱਧਰ ਵੀ ਹੈ ਨਾ ਸਾਰਾ ਕੁਝ ਬੇਬੇ ਡੁੱਬਿਆ ਪਿਆ ਹੈ।
ਸਭ ਕੁਛ ਆ ਵੇਖ, ਸਾਰਾ ਕੁਛ ਡੁੱਬਿਆ ਪਿਆ। ਇੰਜਣ ਖੜਾ ਏ ਸਾਡਾ, ਉਹ ਵੀ ਡੁੱਬਿਆ ਪਿਆ, ਉਹ ਮੋਟਰ ਉਹ ਵੀ ਡੁੱਬੀ ਪਈ, ਕੁਛ ਵੀ ਨਹੀਂ। ਖਾਡਾ ਵੀ ਐਡਾ ਪੱਕਾ ਸੀ, ਤੰਗ ਹੋ ਗਏ ਹੁਣ।
ਸੁਬਹ ਜਿਹੜੀ ਕੀ ਸੀ ਮੋਟਰ ਖਾਲੀ ਸੀ, ਹੁਣ ਦੇਖੋ ਮੋਟਰ ਵੱਲੇ ਕੈਮਰਾ ਘੁਮਾ ਕੇ ਦੇਖੋ ਵੀ ਡੁੱਬ ਚੁੱਕੀ ਹੈ। ਪਾਣੀ ਪੀਣ ਤੋਂ ਅਸੀਂ ਤੰਗ ਆਏ, ਅਸੀਂ ਪਾਣੀ ਨਹੀਂ ਜੀ ਨਹੀਂ, ਅਸੀਂ ਪ੍ਰਸ਼ਾਸਨ ਨੂੰ ਕੀਤੀ ਸੀ ਮਿੰਨਤ ਵੀ ਸਾਨੂੰ ਪਾਣੀ ਤਾਂ ਪਹੁੰਚਾਇਆ, ਹੋਰ ਤਾਂ ਤੁਸੀਂ ਕੀ ਪਹੁੰਚਾਣਾ, ਸਾਨੂੰ ਪਾਣੀ ਜੋਗਾ ਹੀ ਦੇ ਦਿਓ।
ਬਾਰੇ ਪੂਣੀ ਉਹ ਦੇ ਨਹੀਂ ਰਹੇ ਕਿ?
ਉਹ ਨਹੀਂ ਆਇਆ। ਹੁਣ ਅਸੀਂ ਇੱਥੇ ਆਰਓ ਤੋਂ ਭੇਜੇ ਨੇ ਮੁੰਡੇ, ਪੰਜ ਸੱਤ ਟੈਂਕਰ ਭਰਾ ਕੇ ਲੈ ਆਓ ਜੀ, ਇੱਥੇ ਰੋਕ ਲੈਨੇ ਬਸ।
ਤੇ ਪ੍ਰਸ਼ਾਸਨ ਨੇ ਕਿਹਾ ਨਹੀਂ ਤੁਹਾਨੂੰ ਵੀ ਇਸ ਤਰੀਕੇ ਦੇ ਨਾਲ ਵੀ ਬਹੁਤ ਪਾਣੀ ਆ ਗਿਆ, ਘਰ
ਹੁਣ ਅਸੀਂ ਕਿੱਥੇ ਜਾਈਏ ਜਨਾਬ?
ਹਾਂ।
ਵੀ ਉੱਥੇ ਜਾਵਾਂਗੇ ਤੇ ਸਾਡੇ ਬੱਚੇ ਹੈਗੇ ਨੇ, ਅਸੀਂ ਰਹਿ ਤਾਂ ਸਕਦੇ ਨਹੀਂ ਕਿਤੇ, ਘਰ ਤੋਂ ਬਿਨਾਂ ਕਿਤੇ ਨਹੀਂ ਕਾਤ ਹੁੰਦੀ ਜੀ।
ਬਿਲਕੁਲ।
ਤੇ ਅਸੀਂ ਹੁਣ ਜਿੱਥੇ ਸਾਡਾ ਸਾਰਾ ਕੁਝ ਹੈ, ਉੱਥੇ ਹੀ ਅਸੀਂ ਮਰਨਾ ਜੀਣਾ ਉੱਥੇ ਹੀ ਹੈ, ਹੋਰ ਕਿਤੇ ਜਾ ਸਕੀਏ? ਕੋਈ ਇਹੋ ਜਿਹੀ ਜਗ੍ਹਾ ਹੀ ਹੈ ਨਹੀਂ। ਰੱਬ ਨਾ ਕਰੇ ਜੇ ਕੱਲ੍ਹ ਨੂੰ ਉਹ ਬੰਨ ਹੀ ਟੁੱਟਦਾ ਹੈ ਤਾਂ ਫਿਰ ਜਾ ਕੇ ਉੱਥੇ ਲੁੜਨਾ, ਤਾਂ ਫਿਰ ਇੱਥੇ ਹੀ ਚੰਗਾ ਹੈ, ਆਵਦੇ ਘਰੇ ਤੋਂ ਲੁੜਾਂਗੇ।
ਬਈ ਜਿਵੇਂ 88 ਤੋਂ ਬਾਅਦ 37 ਸਾਲ ਹੋ ਗਏ ਹਨਾ, ਲਗਾਤਾਰ ਹੜ੍ਹ ਆ ਰਹੇ ਆ।
ਆ ਰਹੇ ਆ ਰਹੇ।
ਸਰਕਾਰਾਂ ਨੇ ਕੋਈ ਬਾਂਹ ਹੀ ਨਹੀਂ ਫੜੀ ਕਿਸੇ।
ਬੰਨ ਨਹੀਂ ਬੰਨ੍ਹਿਆ ਗਿਆ।
ਨਾ ਜੀ ਨਾ, ਹੁਣ ਪਿਛਲੀ ਵਾਰੀ ਮੁਆਵਜ਼ਾ ਦਿੱਤਾ ਨੇ, ਕਹਿੰਦੇ ਜੀ 6800 ਰੁਪਈਆ, 5 ਕਿੱਲੇ ਤੋਂ ਅੱਗੇ ਦਿੱਤਿਆ ਨਹੀਂ। ਉਹ ਰਹਿੰਦੀ ਜੋ ਹੈਗੀ 2007 ਵਾਲੀ ਕੱਚੀ ਕਰ ਦਿੱਤੀ, ਉਹਦਾ ਮਿਲਿਆ ਹੀ ਨਹੀਂ।
ਇਹ ਤਾਂ ਅਸੀਂ ਮੁਰਗੀ ਦਾ ਮੁਆਵਜ਼ਾ ਦੇਵਾਂਗੇ।
ਨਾ ਨਾ, ਇਹ ਤਾਂ ਇੱਕ ਕਮੇਡੀ ਕਰਨੀ ਆ ਆਪਾਂ ਜੀ, ਕਮੇਡੀ ਕਰਕੇ ਕਹਿ ਦੇਣਾ ਵੀ ਆਪਾਂ ਤੇ ਇਹ ਬੇਨਤੀ ਹੈ ਹੱਥ ਜੋੜ ਕੇ, ਮੰਨ ਲਓ ਸੀਐਮ ਸਾਹਿਬ ਨੂੰ, ਭਗਵੰਤ ਸਿੰਘ ਮਾਨ ਨੂੰ, ਦੂਸਰਾ ਨੰਬਰ ਹੈ ਮੋਦੀ ਸਾਹਿਬ ਨੂੰ, ਵੀ ਸਾਡੇ ਇਲਾਕੇ ਨੂੰ ਜੋ ਹੜ੍ਹਾਂ ਦੇ ਮਾਰ ਦੇ ਵਿੱਚ ਹੈਗੇ ਨੇ, ਉਹਨਾਂ ਦਾ ਇੱਕ ਇੱਕ ਪਰਿਵਾਰ ਦਾ ਜੀ ਨੌਕਰੀ ਲੱਗਾ ਜਾਵੇ ਬਸ। ਸਾਨੂੰ ਹੋਰ ਕੋਈ, ਅਸੀਂ ਨਾ ਮੰਗਦੇ ਨਾ ਦੇ ਕੋਲੋਂ ਰਾਸ਼ਨ, ਨਾ ਸਾਨੂੰ ਕੋਈ ਚੀਜ਼ ਨਹੀਂ ਮੰਗਦੇ। ਸਾਨੂੰ ਬਸ ਨੌਕਰੀ ਦੀ ਖੁਆਇਸ਼ ਸਾਡੀ ਹੈਗੀ ਵੀ ਇੱਕ ਇੱਕ ਬੰਦਾ, ਪਰਿਵਾਰ ਦਾ ਇੱਕ ਜੀ ਲਾਇਆ ਜਾਵੇ, ਹੋਰ ਨਹੀਂ ਤਾਂ ਉਹਦੀ ਕੋਈ ਆਸਰਾ ਤਾਂ ਹੋ ਜਾਸੀ ਵੀ ਚੱਲ ਚੱਲ ਇਹ ਤੋਂ ਡੁੱਬ ਗਏ ਤੇ ਚੱਲ ਬੱਚੇ ਦੀ ਜਾਂ ਮੁੰਡੇ ਦੀ ਜਾਂ ਕਿਸੇ ਬਜ਼ੁਰਗ ਦੀ ਤਨਖਾਹ ਤਾਂ ਆਂਦੀ, ਉਹਦੇ ਨਾਲ ਗੁਜ਼ਾਰਾ ਹੋ ਜਾਏਗਾ। ਇਸ ਤੋਂ ਇਲਾਵਾ ਹੋਰ ਕੋਈ ਹੱਲ ਹੀ ਹੈ ਨਹੀਂ।
ਤੇ ਬੇਬੇ, ਰਾਤ ਨੂੰ ਡਰ ਨਹੀਂ ਲੱਗਦਾ? ਚਾਰ ਪੰਜ ਨਿੱਕੇ ਨਿੱਕੇ ਬੱਚੇ?
ਹਾਂ, ਬੱਚੇ ਤਾਂ ਅਸੀਂ ਉਹ ਕੜੀ ਫਿਰਨੇ, ਕਦੇ ਉਹਦੇ ਜਾਂਦੇ ਬੱਚਿਆਂ ਨੂੰ, ਕਦੇ ਇਹਦੂ, ਤੇ ਹੁਣ ਆਹ ਟਰਾਲੀ ਜਿਹੜੀ ਚੱਲੀ ਆ ਮੱਝਾਂ ਵਾਲੀ, ਉਹ ਤਿੰਨ ਬੱਚੇ ਉਹਦੇ ਚੜਾਏ ਨੇ।
ਅੱਛਾ, ਤਿੰਨ ਉਹਦੇ ਚ ਚੜਾ ਤੇ।
ਹਾਂ, ਉਹਦੇ ਚੜਾ ਦਿੱਤੇ।
ਡੰਗਰਾਂ ਵਾਸਤੇ ਹੀ ਬੜਾ ਔਖਾ ਹੋਣਾ।
ਆਹੋ, ਤੇ ਹੋਰ ਉਹ ਡੰਗਰਾਂ ਵਾਸਤੇ ਆ ਪਾਣੀ ਦੇ ਵਿੱਚੋਂ ਆ ਲਿਆਂਦੇ ਨੇ ਆ ਥੱਬੀ। ਉਹ ਦੇਣਾ ਉੱਥੋਂ ਇੱਕ ਨੰਬਰ ਚੋਂ।
ਅੱਛਾ।
ਹਾਂ, ਉਦੋਂ ਲਿਆਂਦੇ ਤੇ ਆ ਪਏ ਨਹੀਂ ਤੇ ਉਹ ਕੋਈ ਇੱਥੇ ਤੂੜੀ ਸਾਡੀ ਇੱਥੇ ਆ ਪਈ ਸੀ, ਆਹ ਕੱਢੀ ਗਈ ਏ। ਬਾਕੀ ਉਹ ਸਾਡੀ ਲੁੜ੍ਹ ਗਈ।
ਉਹਦੇ ਚ ਵਿੱਚੇ ਰੁੜ੍ਹ ਗਈ ਤੂੜੀ?
ਉਹ ਲੁੜ੍ਹ ਗਈ, ਮੁੜ ਨਹੀਂ ਨਿਕਲੀ। ਬੰਦੇ ਕੋ ਨਹੀਂ ਹੈ, ਇੱਕ ਸੀ ਉਹ ਦੂਜੀ ਕੀ ਉਹਦੇ ਪਾਰ ਵੀ ਉਹਦਾ ਮੋਟਰ ਚੱਲਦੀ ਸੀ, ਉਹਦੇ ਗਿਆ ਬੰਦ ਕਰਨ ਵੀ ਪੱਟਾਂ ਮੈਂ, ਤੇ ਉੱਤੋਂ ਪਾਣੀ ਆ ਗਿਆ। ਤੇ ਇਹਦੇ ਮੇਰੇ ਤੇ ਇਹਨੇ ਚੋਂਦੀ ਨਹੀਂ, ਤੇ ਉਹ ਬੁੜੀਆਂ ਕੀ ਕਰਨ?
ਤਿੰਨਾਂ ਵਾਰੀ ਅਟੈਕ ਹੋਇਆ ਵਾ ਮੈਨੂੰ, ਤਿੰਨਾਂ ਵਾਰੀ ਅਟੈਕ ਹੋਇਆ ਵਾ, ਮੈਥੋਂ ਤਾਂ ਕੁਛ ਹੁੰਦਾ ਨਹੀਂ। ਵੱਡੇ ਮੁੰਡੇ ਤੋਂ ਵੀ ਉਹਦੇ ਤਿੰਨ ਬੱਚੇ ਨੇ, ਦੂਜੇ ਦੇ, ਛੋਟੇ ਦੇ, ਗੁੱਡੀ ਦੇ ਕਾਕਾ।
ਠੀਕ ਹੈ, ਤੇ ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾਈਆਂ, ਕੋਸ਼ਿਸ਼ ਕੀਤੀ ਆ ਵੀ ਇਹ ਪਰਿਵਾਰ ਦਾ ਦਰਦ ਵਿਖਾਉਣ ਦੀ ਕਰੀਏ। ਤਾਂ ਜਿਹੜਾ ਇੱਕ ਪੋਤਾ ਕਹਿੰਦੇ ਵੀ ਇੱਥੋਂ ਤੁਰ ਗਿਆ, ਤਾਂ ਦੂਜੇ ਜਿਹੜੇ ਹੈਗੇ ਨੇ ਉਹ ਇੱਥੇ ਸੰਘਰਸ਼ ਕਰ ਰਹੇ ਨੇ। ਤਾਂ ਜ਼ਮੀਨ ਜਿਹੜੀ ਕੁਝ ਆਪਦੀ ਸੀ ਤਾਂ ਠੇਕੇ ਤੇ ਲਈ ਸੀ, ਉਹ ਵੀ ਵਹਿ ਗਈ ਆ। ਤਾਂ ਘਰ ਵੀ ਚਾਰ ਚੁਫੇਰੋਂ ਮੰਦਹਾਲੀ ਦੀ ਹਾਲਤ 'ਚ ਹੈ, ਘਿਰਿਆ ਹੋਇਆ। ਤਾਂ ਹੋਰ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਜੁੜੇ ਰਹੋ ਤੁਸੀਂ Sach Bani ਦੇ ਨਾਲ।